ਉਹ ਸ਼ੁਰੂ ਹੋਣਾ। ਸੌ ਸਾਲ ਦਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਿੱਚ ਪਰਿਵਾਰ ਦਾ ਪਿਛੋਕੜ ਹੈ। ਬੜਾ ਔਖਾ ਟਾਈਮ ਸੀ, ਪਰ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਜੋ ਮੈਂ ਸਮਝਦਾ ਅੱਜ ਨਾ ਪੰਥਕ ਹੈ ਨਾ ਅਕਾਲੀ ਪੁਣਾ ਉਹਨਾਂ ਵਿੱਚ, ਔਰ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਜਿਹੜੀ ਇਹ ਦਿਸ਼ਾ ਬਣੀ ਹੋਈ ਹੈ, ਉਸੇ ਚੀਜ਼ ਦਾ ਬਰਗਾੜੀ ਤੋਂ ਬਹਿਬਲ ਕਲਾਂ ਤੋਂ ਕੰਮ ਸ਼ੁਰੂ ਹੋਇਆ, ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੰਮ ਸ਼ੁਰੂ ਹੋਇਆ, ਮਾਫੀ ਲਈ ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਜੇ ਆਪਾਂ ਭਾਰਤੀ ਜਨਤਾ ਪਾਰਟੀ ਦਾ ਗੱਲ ਕਰੀਏ, ਜਿਸ ਦੀ ਪ੍ਰਧਾਨਗੀ ਲੀਡਰਸ਼ਿਪ ਪ੍ਰਾਈਮ ਮਿਨਿਸਟਰ ਮੋਦੀ ਜੀ ਦੀ, ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦੀ, ਸਿੱਖਾਂ ਵਾਸਤੇ ਪੰਜਾਬ ਵਾਸਤੇ ਅਨੇਕਾਂ ਹੀ ਕੰਮ ਨੇ ਜਿਹੜੇ ਉਹਨਾਂ ਨੇ ਕੀਤੇ ਆ। ਅੱਜ ਮੈਂ ਸਵੇਰੇ ਸਟੱਡੀ ਕਰ ਰਿਹਾ ਸੀ, ਪੰਦਰਾਂ ਸੋਲਾਂ ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ ਜੋ ਕਾਂਗਰਸ ਨੇ ਗਲਤੀਆਂ ਕੀਤੀਆਂ ਸੀ, ਚਾਹੇ ਉਹ ਦਿੱਲੀ ਦੇ ਦੰਗੇ ਸੀ, ਸਿੱਟ ਬਣਾ ਕੇ ਉਹਨਾਂ ਨੂੰ ਦੁਬਾਰਾ ਕਟਹਿਰੇ ਵਿੱਚ ਖੜਾ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਚਾਹੇ ਉਹ ਅਫਗਾਨਿਸਤਾਨ ਤੋਂ ਬੀੜਾਂ ਲਿਆਂਦੀਆਂ, ਤਿੰਨ ਸੌ ਅਠਾਰਾਂ ਦੇ ਕਰੀਬ ਸਿੱਖ ਜਿਹੜੇ ਬਲੈਕ ਲਿਸਟ ਕੀਤੇ ਹੋਏ ਸੀ ਦੁਨੀਆ ਦੇ ਵਿੱਚ, ਉਹਨਾਂ ਨੂੰ ਬਲੈਕ ਲਿਸਟ ਤੋਂ ਬਾਹਰ ਕੱਢਿਆ। ਇਦਾਂ ਦੇ ਕੰਮ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਸ ਧਰਤੀ ਤੋਂ ਫਰਮਾਨ ਹੋਇਆ ਲਾਲ ਕਿਲੇ ਤੋਂ, ਉੱਥੇ ਹੀ ਸਮਾਗਮ ਰੱਖ ਕੇ ਸੰਤ ਸਮਾਜ ਨੂੰ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੁਆਰਾ ਉਸੇ ਸਥਾਨ ਤੇ ਜਿਹੜਾ ਧਾਰਮਿਕ ਦੀਵਾਨ ਨੇ ਉਹ ਲਾਏ ਗਏ। ਇਦਾਂ ਦੀਆਂ ਅਨੇਕਾਂ ਹੀ ਚੀਜ਼ਾਂ ਨੇ ਜੋ ਭਾਰਤੀ ਜਨਤਾ ਪਾਰਟੀ ਨੇ ਕੀਤੀਆਂ ਨੇ। ਮੈਨੂੰ ਖੁਸ਼ੀ ਹੁੰਦੀ ਹੈ ਅੱਜ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਮੁੱਚੀ ਲੀਡਰਸ਼ਿਪ ਹੈ ਭਾਰਤੀ ਜਨਤਾ ਪਾਰਟੀ ਦੀ, ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਂਦਾ ਇੱਕ ਡਿਸਪਲਿਨ ਸਿਪਾਹੀ ਦੀ ਤਰ੍ਹਾਂ ਤੁਹਾਡੇ ਵਿੱਚ ਵਿਚਰਾਂਗੇ, ਜੋ ਹੁਕਮ ਹੋਇਆ ਉਹਦੀ ਪਾਲਣਾ ਕਰਾਂਗੇ। ਔਰ ਤੁਹਾਨੂੰ ਵੀ ਬੇਨਤੀ ਹੈ, ਨਵੇਂ ਨਵੇਂ ਆਏ ਆ, ਕੋਈ ਗਲਤੀ ਹੋ ਗਈ ਉਹਦੀ ਮਾਫੀ ਦਿਓ ਔਰ ਅੱਗੇ ਤੋਂ ਗਲਤੀ ਸੁਧਾਰਨ ਦੀ ਜਿਹੜਾ ਕੋਈ ਲੈਸਨ ਹੈ ਉਹ ਵੀ ਡਿਕਟੇਟ ਕਰਿਓ, ਉਹਦੇ ਵਿੱਚ ਵੀ ਪਾਬੰਦ ਰਵਾਂਗੇ। ਉਹ ਸ਼ੁਰੂ ਹੋਣਾ ਸੌ ਸਾਲ ਦਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਿੱਚ ਪਰਿਵਾਰ ਦਾ ਪਿਛੋਕੜ ਹੈ। ਬੜਾ ਔਖਾ ਟਾਈਮ ਸੀ, ਪਰ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਜੋ ਮੈਂ ਸਮਝਦਾ ਅੱਜ ਨਾ ਪੰਥਕ ਹੈ ਨਾ ਅਕਾਲੀ ਪੁਣਾ ਉਹਨਾਂ ਵਿੱਚ, ਔਰ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਜਿਹੜੀ ਇਹ ਦਿਸ਼ਾ ਬਣੀ ਹੋਈ ਹੈ, ਉਸੇ ਚੀਜ਼ ਦਾ ਬਰਗਾੜੀ ਤੋਂ ਬਹਿਬਲ ਕਲਾਂ ਤੋਂ ਕੰਮ ਸ਼ੁਰੂ ਹੋਇਆ, ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੰਮ ਸ਼ੁਰੂ ਹੋਇਆ, ਮਾਫੀ ਲਈ ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਜੇ ਆਪਾਂ ਭਾਰਤੀ ਜਨਤਾ ਪਾਰਟੀ ਦਾ ਗੱਲ ਕਰੀਏ, ਜਿਸ ਦੀ ਪ੍ਰਧਾਨਗੀ ਲੀਡਰਸ਼ਿਪ ਪ੍ਰਾਈਮ ਮਿਨਿਸਟਰ ਮੋਦੀ ਜੀ ਦੀ, ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦੀ, ਸਿੱਖਾਂ ਵਾਸਤੇ, ਪੰਜਾਬ ਵਾਸਤੇ ਅਨੇਕਾਂ ਹੀ ਕੰਮ ਨੇ ਜਿਹੜੇ ਉਹਨਾਂ ਨੇ ਕੀਤੇ ਆ। ਅੱਜ ਮੈਂ ਸਵੇਰੇ ਸਟੱਡੀ ਕਰ ਰਿਹਾ ਸੀ, ਪੰਦਰਾਂ ਸੋਲਾਂ ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ ਜੋ ਕਾਂਗਰਸ ਨੇ ਗਲਤੀਆਂ ਕੀਤੀਆਂ ਸੀ, ਚਾਹੇ ਉਹ ਦਿੱਲੀ ਦੇ ਦੰਗੇ ਸੀ, ਸਿੱਟ ਬਣਾ ਕੇ ਉਹਨਾਂ ਨੂੰ ਦੁਬਾਰਾ ਕਟਹਿਰੇ ਵਿੱਚ ਖੜਾ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਚਾਹੇ ਉਹ ਅਫਗਾਨਿਸਤਾਨ ਤੋਂ ਬੀੜਾਂ ਲਿਆਂਦੀਆਂ, ਤਿੰਨ ਸੌ ਅਠਾਰਾਂ ਦੇ ਕਰੀਬ ਸਿੱਖ ਜਿਹੜੇ ਬਲੈਕ ਲਿਸਟ ਕੀਤੇ ਹੋਏ ਸੀ ਦੁਨੀਆ ਦੇ ਵਿੱਚ, ਉਹਨਾਂ ਨੂੰ ਬਲੈਕ ਲਿਸਟ ਤੋਂ ਬਾਹਰ ਕੱਢਿਆ। ਇਦਾਂ ਦੇ ਕੰਮ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਸ ਧਰਤੀ ਤੋਂ ਫਰਮਾਨ ਹੋਇਆ ਲਾਲ ਕਿਲੇ ਤੋਂ, ਉੱਥੇ ਹੀ ਸਮਾਗਮ ਰੱਖ ਕੇ ਸੰਤ ਸਮਾਜ ਨੂੰ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੁਆਰਾ ਉਸੇ ਸਥਾਨ ਤੇ ਜਿਹੜਾ ਧਾਰਮਿਕ ਦੀਵਾਨ ਨੇ ਉਹ ਲਾਏ ਗਏ। ਇਦਾਂ ਦੀਆਂ ਅਨੇਕਾਂ ਹੀ ਚੀਜ਼ਾਂ ਨੇ ਜੋ ਭਾਰਤੀ ਜਨਤਾ ਪਾਰਟੀ ਨੇ ਕੀਤੀਆਂ ਨੇ। ਮੈਨੂੰ ਖੁਸ਼ੀ ਹੁੰਦੀ ਹੈ ਅੱਜ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਮੁੱਚੀ ਲੀਡਰਸ਼ਿਪ ਹੈ ਭਾਰਤੀ ਜਨਤਾ ਪਾਰਟੀ ਦੀ, ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਂਦਾ ਇੱਕ ਡਿਸਪਲਿਨ ਸਿਪਾਹੀ ਦੀ ਤਰ੍ਹਾਂ ਤੁਹਾਡੇ ਵਿੱਚ ਵਿਚਰਾਂਗੇ, ਜੋ ਹੁਕਮ ਹੋਇਆ ਉਹਦੀ ਪਾਲਣਾ ਕਰਾਂਗੇ। ਔਰ ਤੁਹਾਨੂੰ ਵੀ ਬੇਨਤੀ ਹੈ, ਨਵੇਂ ਨਵੇਂ ਆਏ ਆ, ਕੋਈ ਗਲਤੀ ਹੋ ਗਈ ਉਹਦੀ ਮਾਫੀ ਦਿਓ ਔਰ ਅੱਗੇ ਤੋਂ ਗਲਤੀ ਸੁਧਾਰਨ ਦੀ ਜਿਹੜਾ ਕੋਈ ਲੈਸਨ ਹੈ ਉਹ ਵੀ ਡਿਕਟੇਟ ਕਰਿਓ, ਉਹਦੇ ਵਿੱਚ ਵੀ ਪਾਬੰਦ ਰਵਾਂਗੇ।